ਇੱਕ ਮਾਮਲਾ ਸਾਹਮਣੇ ਆਇਆ, ਡੇਵਿਡ ਸਾਹਿਬ ਕੋਲ ਪੁੱਛਦੇ ਹਾਂ। ਡੇਵਿਡ ਸਾਹਿਬ ਕਾਫੀ ਇਹਦੇ ਪਿੱਛੇ ਲੱਗੇ ਸੀਗੇ ਕਿ ਜਾਲੀ ਵਕੀਲ ਕਹਿ ਸਕਦਾ ਡੇਵਿਡ ਸਾਹਿਬ ਉਹਨਾਂ ਨੂੰ?
ਹੁਣ ਤਾਂ ਕਹਿ ਸਕਦੇ ਹੋ ਜੀ, ਹੁਣ ਤਾਂ ਸਾਬਤ ਹੀ ਹੋ ਗਿਆ ਕਿ ਜਾਲੀ ਵਕੀਲ ਨੇ ਜੀ। ਇਹ 2016 ਤੋਂ ਕੋਰਟ 'ਚ ਕੰਮ ਕਰ ਰਿਹਾ ਸੀ। ਆਫੈਂਸ ਲੱਗੇ ਨੇ 420, 465, 467, 68, 71।
ਲੇਕਿਨ ਇਲਜ਼ਾਮ ਲੱਗੇ ਸੀ ਤੁਸੀਂ ਡਿਗਰੀ ਦਵਾਈ ਸੀਗੀ।
ਹਾਂਜੀ, ਉਹਨੇ ਲਾਏ ਸੀ ਇਲਜ਼ਾਮ, ਲੇਕਿਨ ਕਿਸੇ ਵੀ ਜਗ੍ਹਾ ਦੇ ਉੱਤੇ, ਕਿਸੇ ਵੀ ਪਲੇਟਫਾਰਮ ਤੇ, ਚਾਹੇ ਉਹ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਕਿਤੇ ਸਾਬਤ ਨਹੀਂ ਕਰ ਸਕਿਆ ਜੀ। ਉਹ ਤਾਂ ਉਹਨੇ ਤਾਂ ਲਾਏ ਸੀ ਤਾਂ ਕਿ ਮੈਨੂੰ ਉਹ ਪ੍ਰੈਸ਼ਰਾਈਜ਼ ਕਰ ਸਕੇ ਕਿ ਮੈਂ ਆਪਣੀ ਕੰਪਲੇਂਟ ਕਿਸੇ ਢੰਗ ਨਾਲ ਵਾਪਸ ਲੈ ਲਾਂ। ਉਹ ਜਿਹੜੀ ਪਾਸ ਸੀ, ਉਹ ਜਾਲੀ ਪਲੱਸ 2 ਬਣਾਈ ਹੈ ਕਿਸੇ ਫੇਕ ਬੋਰਡ ਦੀ। ਉਹ ਜੇ ਅਸੀਂ ਗੂਗਲ ਤੇ ਵੀ ਚੈੱਕ ਕਰਦੇ ਹਾਂ ਤਾਂ ਉਹ ਬੋਰਡ ਜਿਹੜਾ ਫੇਕ ਆਂਦਾ ਗੂਗਲ ਦੇ ਉੱਤੇ।
ਮਤਲਬ ਇੱਕ ਡਿਗਰੀ ਲੈਣ ਪਿੱਛੇ ਜਾਂ ਕੋਰਟ ਦੇ ਵਿੱਚ ਕਾਲਾ ਕੋਟ ਦਿਖਾਉਣ ਵਾਸਤੇ ਬੈਠਾ ਸੀ?
ਸਿਰਫ ਕਾਲਾ ਕੋਟ ਦਿਖਾਉਣ ਲਈ ਔਰ ਮੋਰ ਓਵਰ ਲੋਕਾਂ ਨਾਲ ਠੱਗੀਆਂ ਮਾਰਨ ਲਈ।
ਤੇ ਉਹ ਸਟਿੱਕਰ ਲਗਾਉਣ ਵਾਸਤੇ ਕਿ Punjab and Haryana High Court advocate.
Advocate, ਬਿਲਕੁਲ ਬਿਲਕੁਲ।
ਇੱਕ ਮਾਮਲਾ ਸਾਹਮਣੇ ਆਇਆ, ਡੇਵਿਡ ਸਾਹਿਬ ਕੋਲ ਪੁੱਛਦੇ ਹਾਂ। ਡੇਵਿਡ ਸਾਹਿਬ ਕਾਫੀ ਇਹਦੇ ਪਿੱਛੇ ਲੱਗੇ ਸੀਗੇ ਕਿ ਜਾਲੀ ਵਕੀਲ ਕਹਿ ਸਕਦਾ ਡੇਵਿਡ ਸਾਹਿਬ ਉਹਨਾਂ ਨੂੰ?
ਹੁਣ ਤਾਂ ਕਹਿ ਸਕਦੇ ਹੋ ਜੀ, ਹੁਣ ਤਾਂ ਸਾਬਤ ਹੀ ਹੋ ਗਿਆ ਕਿ ਜਾਲੀ ਵਕੀਲ ਨੇ ਜੀ।
ਅਫੈਂਸ ਕਿਹੜੇ ਲੱਗੇ, ਕਿੰਨੇ ਸਾਲ ਤੋਂ ਕੋਰਟ ਦੇ ਵਿੱਚ ਕੰਮ ਕਰ ਰਿਹਾ ਸੀਗਾ?
ਇਹ 2016 ਤੋਂ ਕੋਰਟ 'ਚ ਕੰਮ ਕਰ ਰਿਹਾ ਸੀ। ਆਫੈਂਸ ਲੱਗੇ ਨੇ 420, 465, 467, 68, 71।
ਜੀ, 2 ਸਾਲ ਤੋਂ ਕਿੰਨੇ ਕੇਸ ਫੜੇ ਹੋਣੇ ਫਿਰ?
ਹੁਣ ਇਹ ਤਾਂ ਨਹੀਂ ਕਹਿ ਸਕਦੇ ਵੀ ਉਹਦੇ ਕਿੰਨੇ ਕੇਸ ਨੇ। ਆਪਾਂ ਨੂੰ ਤਾਂ ਪਹਿਲੀ ਵਾਰ ਮਿਲਿਆ ਸੀ 2018 ਦੇ ਵਿੱਚ, ਜਦੋਂ ਇਲੈਕਸ਼ਨ ਲੜਿਆ ਸੀ ਉਹਨੇ।
ਲੇਕਿਨ ਇਲਜ਼ਾਮ ਲੱਗੇ ਸੀ ਤੁਸੀਂ ਡਿਗਰੀ ਦਵਾਈ ਸੀਗੀ।
ਹਾਂਜੀ, ਉਹਨੇ ਲਾਏ ਸੀ ਇਲਜ਼ਾਮ, ਲੇਕਿਨ ਕਿਸੇ ਵੀ ਜਗ੍ਹਾ ਦੇ ਉੱਤੇ, ਕਿਸੇ ਵੀ ਪਲੇਟਫਾਰਮ ਤੇ, ਚਾਹੇ ਉਹ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਕਿਤੇ ਸਾਬਤ ਨਹੀਂ ਕਰ ਸਕਿਆ ਜੀ। ਉਹ ਤਾਂ ਉਹਨੇ ਤਾਂ ਲਾਏ ਸੀ ਤਾਂ ਕਿ ਮੈਨੂੰ ਉਹ ਪ੍ਰੈਸ਼ਰਾਈਜ਼ ਕਰ ਸਕੇ ਕਿ ਮੈਂ ਆਪਣੀ ਕੰਪਲੇਂਟ ਕਿਸੇ ਢੰਗ ਨਾਲ ਵਾਪਸ ਲੈ ਲਾਂ। ਪਰ ਮੈਂ ਪ੍ਰੈਸ਼ਰਾਈਜ਼ ਹੋਇਆ ਨਹੀਂ। ਮੈਂ ਤਾਂ ਆਪਣਾ ਫੋਨ ਸਾਰਾ ਕੁਝ ਦੇ ਦਿੱਤਾ ਸੀ ਪੁਲਿਸ ਨੂੰ ਕਿ ਤੁਸੀਂ ਵੈਰੀਫਾਈ ਕਰੋ ਵੀ ਇਹਦੇ ਨਾਲ ਮੇਰਾ ਕੋਈ ਸੰਪਰਕ ਨਿਕਲੇ ਦਾ ਮੇਰੇ ਤੇ, ਮੈਂ ਤੇ ਪਰਚਾ
ਬਾਰ ਕੌਂਸਲ ਤੋਂ ਇੱਕ ਸਰਟੀਫਿਕੇਟ ਕਿੱਦਾਂ ਮਿਲ ਜਾਂਦਾ, ਡਿਗਰੀ ਕਿੱਦਾਂ ਮਿਲ ਜਾਂਦੀ ਹੈ? ਗ੍ਰੈਜੂਏਟ ਕੁਆਲੀਫਾਈਡ ਕਿੰਨਾ ਸੀ ਉਹ ਬੰਦਾ?
ਉਹ ਬੰਦਾ ਪਲੱਸ 2 ਫੇਲ ਹੈ ਜੀ।
ਅੱਛਾ ਜੀ।
ਪਲੱਸ 2 ਫੇਲ ਸੀ ਉਹ 2008 ਦੇ ਵਿੱਚ, ਔਰ ਉਹਨੇ ਬਾਰ ਕੌਂਸਲ ਦੇ ਵਿੱਚ ਜਦੋਂ ਮੈਂ ਕੰਪਲੇਂਟ ਕੀਤੀ, ਆਪਣੇ ਜਵਾਬ 'ਚ ਲਿਖਿਆ ਸੀ ਕਿ ਮੈਂ ਪਲੱਸ 2 2008 ਦੇ ਵਿੱਚ ਕੀਤੀ।
ਅੱਛਾ ਜੀ।
ਜਦ ਕਿ ਪਲੱਸ 2 2008 ਦੇ ਵਿੱਚ ਪੰਜਾਬ ਬੋਰਡ ਦੇ ਵਿੱਚੋਂ ਫੇਲ ਸੀ। ਇਹ ਬਹੁਤ ਬਾਅਦ ਦੇ ਵਿੱਚ ਆ ਕੇ ਸਾਨੂੰ ਵੀ ਪਤਾ ਲੱਗਾ, ਪਹਿਲਾਂ ਸਾਨੂੰ ਵੀ ਪਤਾ ਨਹੀਂ ਸੀ।
ਫਿਰ ਉਹ ਪਲੱਸ 2 ਕੀਤੀ ਕਿੱਥੋਂ ਹੋਈ ਸੀਗੀ ਜਿਹੜੀ ਪਾਸ ਸੀਗੀ?
ਉਹ ਜਿਹੜੀ ਪਾਸ ਸੀ, ਉਹ ਜਾਲੀ ਪਲੱਸ 2 ਬਣਾਈ ਹੈ ਕਿਸੇ ਫੇਕ ਬੋਰਡ ਦੀ। ਉਹ ਜੇ ਅਸੀਂ ਗੂਗਲ ਤੇ ਵੀ ਚੈੱਕ ਕਰਦੇ ਹਾਂ ਤਾਂ ਉਹ ਬੋਰਡ ਜਿਹੜਾ ਫੇਕ ਆਂਦਾ ਗੂਗਲ ਦੇ ਉੱਤੇ।
ਮਤਲਬ ਇੱਕ ਡਿਗਰੀ ਲੈਣ ਪਿੱਛੇ ਜਾਂ ਕੋਰਟ ਦੇ ਵਿੱਚ ਕਾਲਾ ਕੋਟ ਦਿਖਾਉਣ ਵਾਸਤੇ ਬੈਠਾ ਸੀ?
ਸਿਰਫ ਕਾਲਾ ਕੋਟ ਦਿਖਾਉਣ ਲਈ ਔਰ ਮੋਰ ਓਵਰ ਲੋਕਾਂ ਨਾਲ ਠੱਗੀਆਂ ਮਾਰਨ ਲਈ।
ਤੇ ਉਹ ਸਟਿੱਕਰ ਲਗਾਉਣ ਵਾਸਤੇ ਕਿ Punjab and Haryana High Court advocate.
Advocate, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਜਦੋਂ ਖੁਲਾਸਾ ਕੀਤਾ, ਤੁਹਾਡੇ ਤੇ ਗੰਭੀਰ ਇਲਜ਼ਾਮ ਲੱਗੇ, ਇਹਨਾਂ ਦਾ ਵੀ ਡਿਗਰੀ ਜਾਲੀ ਦੇ ਇਲਜ਼ਾਮ ਲੱਗੇ ਵੀ ਨਕਲੀ ਵਕੀਲ ਨੇ। ਯਾਰ, ਵਕੀਲ ਨਕਲੀ ਹੋ ਕਿ ਅਸਲੀ ਹੋ, ਪਛਾਣ ਕਿੱਦਾਂ ਹੋਊਗੀ?
ਇਹ ਦੇਖੋ ਜੀ, ਡਿਗਰੀਆਂ ਦੀ ਪਹਿਚਾਣ ਡਿਗਰੀਆਂ ਨਾਲ ਹੀ ਹੋਣੀ ਹੈ ਜੀ। ਤੇ ਜਦੋਂ ਇਹਨੇ ਬਲੇਮ ਲਾਏ ਸੀ ਸੁਖਮਣੀ ਤੇ, ਤੇ ਸੁਖਮਣੀ ਨੇ ਆਪਣੀਆਂ ਸਾਰੀਆਂ ਡਿਗਰੀਆਂ ਜਿਹੜੀਆਂ ਸੀ ਉਹ ਪਹਿਲਾਂ ਸਭ ਤੋਂ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਦਿੱਤੀਆਂ, ਉਸ ਤੋਂ ਬਾਅਦ ਫਿਰ ਮੋਤੀ ਨਗਰ ਦੇ ਵਿੱਚ ਦਿੱਤੀਆਂ, ਉਸ ਤੋਂ ਬਾਅਦ ਫਿਰ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਦੇ ਵਿੱਚ ਆਪਣੀਆਂ ਡਿਗਰੀਆਂ ਦੇ ਦਿੱਤੀਆਂ। ਵੈਰੀਫਾਈ ਹੋ ਗਈਆਂ।